ਘਰ ਦੀ ਛੱਤ ਤੇ ਭੁੱਲ ਕੇ ਵੀ ਨਾ ਰੱਖੋ ਇਹ ਸਮਾਨ, ਨਹੀਂ ਤੇ ਹੋ ਜਾਓਗੇ ਹੌਲੀ ਹੌਲੀ ਕਰਕੇ ਕੰਗਾਲ। ਜ਼ਿੰਦਗੀ ਵਿੱਚ ਤਰੱਕੀ ਅਤੇ ਉੱਨਤੀ ਵਾਸਤੇ ਵਾਸਤੂ ਨਿਯਮ ਦਾ ਪਾਲਣ ਕਰਨਾ ਜ਼ਰੂਰੀ ਹੈ। ਲਾਪਰਵਾਹੀ ਵਰਤਣ ਨਾਲ ਜ਼ਿੰਦਗੀ ਵਿੱਚ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਵਾਸਤੂ ਸ਼ਾਸਤਰ ਦੇ ਅਨੁਸਾਰ ਲੋਕ ਆਪਣੇ ਘਰ ਦਾ ਸਮਾਨ ਤਾਂ ਸਹੀ ਦਿਸ਼ਾ ਵਿੱਚ ਰੱਖਦੇ ਹਨ, ਪਰੰਤੂ ਜਦ ਛੱਤ ਦੀ ਵਾਰੀ ਆਉਂਦੀ ਹੈ ਤਾਂ ਲੋਕ ਭੁੱਲ ਜਾਂਦੇ ਹਨ। ਜੇਕਰ ਤੁਸੀਂ ਵੀ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ ਤਾਂ ਗਲਤੀ ਨਾਲ ਵੀ ਇਹ ਚੀਜ਼ਾਂ ਛੱਤ ਤੇ ਨਹੀਂ ਰੱਖਣੀਆਂ ਚਾਹੀਦੀਆਂ। ਇਹ ਸਭ ਜਾਣਨ ਤੋਂ ਪਹਿਲਾਂ ਚੈਨਲ ਤੇ ਜੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਨੰਬਰ ਇੱਕ, ਰੱਸੀ। ਕੱਪੜੇ ਸੁਕਾਉਣ ਵਾਸਤੇ ਤਾਂ ਛੱਤ ਦੇ ਉੱਪਰ ਤੁਸੀਂ ਰੱਸੀ ਬੰਨ੍ਹ ਸਕਦੇ ਹੋ, ਪਰੰਤੂ ਕੋਈ ਵਾਧੂ ਰੱਸੀ ਜਾਂ ਰੱਸੀ ਦਾ ਬੰਡਲ ਵਗੈਰਾ ਛੱਤ ਤੇ ਨਹੀਂ ਰੱਖਣਾ ਚਾਹੀਦਾ। ਨੰਬਰ ਦੋ, ਝਾੜੂ। ਕੁਝ ਲੋਕ ਤਾਂ ਛੱਤ ਵੀ ਦੀ ਸਾਫ਼ ਸਫਾਈ ਕਰਦੇ ਹਨ, ਪਰੰਤੂ ਕੁਝ ਲੋਕ ਛੱਤ ਦੀ ਸਾਫ਼ ਸਫਾਈ ਨਹੀਂ ਕਰਦੇ ਅਤੇ ਬਹੁਤ ਸਾਫ਼ ਸਫਾਈ ਕਰਨੀ ਬਹੁਤ ਜ਼ਰੂਰੀ ਹੈ, ਪਰੰਤੂ ਝਾੜੂ ਨੂੰ ਛੱਤ ਤੇ ਨਹੀਂ ਛੱਡਣਾ। ਸਾਫ਼ ਸਫਾਈ ਕਰਨ ਤੋਂ ਤੁਰੰਤ ਬਾਅਦ ਝਾੜੂ ਨੂੰ ਛੱਤ ਦੇ ਉੱਪਰੋਂ ਚੱਕ ਲੈਣਾ ਹੈ। ਨੈਕਸਟ ਨੰਬਰ, ਬਾਂਸ। ਘਰ ਦੀ ਛੱਤ ਤੇ ਕਦੇ ਵੀ ਬਾਂਸ ਪਏ ਰਹਿਣ ਦੇਣੇ ਨਹੀਂ ਚਾਹੀਦੇ। ਇਹ ਜੀਵਨ ਵਿੱਚ ਪਰੇਸ਼ਾਨੀਆਂ ਦਾ ਕਾਰਨ ਬਣਦੇ ਹਨ। ਜ਼ਰੂਰਤ ਨਾ ਹੋਣ ਤੇ ਬਾਂਸ ਨੂੰ ਛੱਤ ਤੋਂ ਤੁਰੰਤ ਹਟਾ ਦਿਓ, ਕਿਉਂਕਿ ਸ਼ੁਭ ਨਹੀਂ ਹੁੰਦਾ। ਅਗਲਾ ਨੰਬਰ, ਗਮਲਿਆਂ ਵਿੱਚੋਂ ਟੁੱਟੇ ਪੱਤੇ। ਘਰ ਦੀ ਛੱਤ ਤੇ ਗਮਲੇ ਲਗਾਉਣ ਦਾ ਸ਼ੌਂਕ ਤਾਂ ਹਰ ਕੋਈ ਰੱਖਦਾ ਹੈ, ਪਰੰਤੂ ਉਹਨਾਂ ਗਮਲਿਆਂ ਵਿੱਚ ਜੋ ਪੱਤੇ ਡਿੱਗ ਜਾਂਦੇ ਹਨ, ਉਹਨਾਂ ਨੂੰ ਵੀ ਹਟਾਉਣਾ ਬਹੁਤ ਜ਼ਰੂਰੀ ਹੈ, ਨਹੀਂ ਤੇ ਇਹ ਅਸ਼ੁਭ ਮੰਨਿਆ ਜਾਂਦਾ ਹੈ। ਟੁੱਟੇ ਗਮਲੇ ਅਤੇ ਟੁੱਟੇ ਹੋਏ ਮਟਕੇ। ਕੁਝ ਲੋਕਾਂ ਦੀ ਛੱਤ ਤੇ ਟੁੱਟੇ ਹੋਏ ਮਟਕੇ ਅਤੇ ਗਮਲੇ ਦੇਖੇ ਜਾਂਦੇ ਹਨ, ਪਰੰਤੂ ਇਹ ਉਹਨਾਂ ਦੀ ਆਦਤ ਉਹਨਾਂ ਨੂੰ ਹੀ ਕੰਗਾਲ ਬਣਾ ਦਿੰਦੀ ਹੈ। ਇਸ ਲਈ ਟੁੱਟੇ ਹੋਏ ਗਮਲੇ ਅਤੇ ਟੁੱਟੇ ਹੋਏ ਮਟਕੇ ਕਦੇ ਵੀ ਛੱਤ ਤੇ ਨਹੀਂ ਰੱਖਣੇ ਚਾਹੀਦੇ। ਅਗਲਾ ਨੰਬਰ ਹੈ ਜੰਗ ਲੱਗਾ ਹੋਇਆ ਸਮਾਨ। ਘਰ ਦੀ ਛੱਤ ਤੇ ਕਦੇ ਵੀ ਜੰਗਾਲ ਲੱਗਾ ਹੋਇਆ ਕੋਈ ਵੀ ਲੋਹੇ ਦਾ ਸਮਾਨ ਨਹੀਂ ਰੱਖਣਾ ਚਾਹੀਦਾ। ਇਸ ਨਾਲ ਬਹੁਤ ਗਹਿਰਾ ਦੁੱਖ ਮਿਲ ਸਕਦਾ ਹੈ। ਨੈਕਸਟ ਨੰਬਰ, ਘਰ ਦੀ ਛੱਤ ਤੇ ਕਦੇ ਵੀ ਰੱਦੀ, ਅਖਬਾਰਾਂ ਜਾਂ ਵਾਧੂ ਕਾਗਜ਼ ਨਹੀਂ ਰੱਖਣੇ ਚਾਹੀਦੇ ਅਤੇ ਟੁੱਟਿਆ ਹੋਇਆ ਫਰਨੀਚਰ ਵੀ ਨਹੀਂ ਰੱਖਣਾ ਚਾਹੀਦਾ। ਇਸ ਨਾਲ ਵਾਸਤੂ ਦੋਸ਼ ਲੱਗਦਾ ਹੈ ਅਤੇ ਘਰ ਦੀ ਸੁੱਖ ਸ਼ਾਂਤੀ ਚਲੀ ਜਾਂਦੀ ਹੈ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਚੈਨਲ ਦੇ ਨਾਲ ਜੁੜੇ ਰਹੋ। Thank you.